ਪੰਜਾਬ ਦੇ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਜਿਸ ਦੇ ਚੱਲਦੇ ਸਾਰੇ ਹੀ ਸਕੂਲ ਬੰਦ ਪਏ ਨੇ। ਬੀਤੀ ਰਾਤ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਘੁਲਾਲ ਵਿਖੇ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਚੋਰਾਂ ਨੇ ਜਿੰਦਾ ਤੋੜ ਕੇ ਸਕੂਲ ਅੰਦਰ ਦਾਖਲ ਹੋ ਕੇ ਸਕੂਲ ਚੋਂ ਕਈ ਚੀਜ਼ਾਂ ਲੈ ਕੇ ਫਰਾਰ ਹੋ ਗਏ, ਜਿਸ ਵਿੱਚ CCTV ਕੈਮਰਿਆਂ ਦਾ DVR, fridge ਦਾ ਕੰਪਰੈਸਰ ਮੋਟਰ, ਦੋ LED ਅਤੇ ਇੱਕ ਸਾਊਂਡ ਸਿਸਟਮ ਦੇ ਨਾਲ ਲੈਬ ਦਾ ਸਮਾਨ ਵੀ ਚੋਰੀ ਕਰ ਲਿਆ। ਅੱਜ ਜਦੋਂ ਸਕੂਲ ਦਾ ਸੇਵਾਦਾਰ ਸਕੂਲ ਵਿੱਚ ਲੱਗੇ ਹੋਏ ਪੌਦਿਆਂ ਨੂੰ ਪਾਣੀ ਦੇਣ ਲਈ ਸਕੂਲ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਸਕੂਲ ਦੇ ਗੇਟਾਂ ਦੇ ਜਿੰਦੇ ਟੁੱਟੇ ਪਏ ਨੇ ਅਤੇ ਕਮਰਿਆਂ ਵਿੱਚੋਂ ਸਮਾਨ ਚੋਰੀ ਕੀਤਾ ਹੋਇਆ ਹੈ, ਤਾਂ ਉਸਨੇ ਤੁਰੰਤ ਸਕੂਲ ਸਟਾਫ ਨੂੰ ਸੂਚਿਤ ਕੀਤਾ ਹੈ ਅਤੇ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਪਿੰਡ ਵਾਸੀਆਂ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ, ETT ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਘੁਲਾਲ।
ਹਾਂਜੀ, ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਜੀ?
ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ, ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ 'ਚ ਆਏ ਨੇ, ਬਾਹਰਲਾ ਗੇਟ ਖੁੱਲ੍ਹਾ ਸੀਗਾ। ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲ੍ਹਾ ਤੇ ਅੰਦਰ ਆਏ, ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ। ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ, ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ, ਲੱਗਦਾ ਚੋਰੀ ਹੋ ਗਈ। ਤੇ ਇਹਨਾਂ ਦੇ ਫੋਨ ਤੋਂ ਤੁਰੰਤ 10 ਮਿੰਟ, ਵਿਦਇਨ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ। ਦੇਖਿਆ ਸਕੂਲ ਦੇ ਵਿੱਚ ਦੋ LEDs, DVR ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫਰਿੱਜ ਹੈਗਾ, ਫਰਿੱਜ ਦੇ ਵਿੱਚੋਂ ਕੰਪਰੈਸ਼ਰ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡੇ ਸਕੂਲ 'ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ, ਉਹ ਸਾਰਾ ਸਮਾਨ ਲੈ ਗਏ। ਤੇ ਸਾਊਂਡ ਸਿਸਟਮ ਸੀ ਬੱਚਿਆਂ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ, ਉਹ ਸਾਰਾ ਸਾਊਂਡ ਸਿਸਟਮ ਲੈ ਗਏ। ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ। ਸੋ
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ ਤਕਰੀਬਨ?
ਨੀਅਰ ਅਬਾਊਟ ਹੋਊਗਾ ਜੀ ਆਪਣੇ ਲੱਖ ਲੱਖ ਰੁਪਏ ਨੀਅਰ ਅਬਾਊਟ ਸਮਾਨ ਦਾ ਨੁਕਸਾਨ ਹੋਊਗਾ, ਜੇ ਆਪਾਂ ਅਪਰੋਕਸੀਮੇਟਲੀ ਲਾਈਏ। ਬਾਕੀ ਦੋ LEDs ਹੋ ਗਈਆਂ, DVR ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੈ ਗਏ। ਤੇ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸੇਵਾਦਾਰ ਦਾ, ਮੈਂ 112 ਨੰਬਰ 'ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਿਖਾ ਦਿੱਤੀ ਸੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਉਹਨਾਂ ਨੇ ਵਿਦਇਨ 15 ਕੁ ਮਿੰਟ 'ਚ ਸਾਡੇ ਕੋਲ ਕੋਈ ਚੇਤ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰ ਗਏ ਸੀਗੇ, ਦੇਖ ਕੇ ਗਏ ਨੇ ਸਾਰਾ। ਤੇ ਉਸ ਤੋਂ ਬਾਅਦ ਉਹਨਾਂ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦਿਓ। ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਹਾਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ, ਪੰਚਾਇਤ ਮੈਂਬਰ ਸਾਰੇ, ਉਹ ਆ ਕੇ ਗਏ ਨੇ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲ ਜਾਵਾਂਗੇ, ਉਹਨਾਂ ਨੂੰ ਕਾਰਵਾਈ ਲਈ ਕਹਾਂਗੇ।
ਸਕੂਲ ਦੇ ਵਿੱਚ ਕੋਈ ਚੌਕੀਦਾਰ ਤੈਨਾਤ ਨਹੀਂ ਹੁੰਦੇ?
ਨਹੀਂ, ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ, ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ।
ਆ ਪੋਸਟ ਹੀ ਨਹੀਂ ਹੁੰਦੀ ਸਕੂਲ ਦੇ?
ਨਹੀਂ, ਪ੍ਰਾਇਮਰੀ ਵਿੰਗ 'ਚ ਨਹੀਂ, ਮੇਰੇ ਖਿਆਲ 'ਚ ਨਹੀਂ ਹੈਗਾ ਸਾਡੇ ਕੋਲ।
ਔਰ ਜਿਹੜੇ ਫੋਰਥ ਕਲਾਸ ਸੇਵਾਦਾਰ ਵਗੈਰਾ, ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ?
ਹਾਂਜੀ, ਬਿਲਕੁਲ, ਉਹ ਬੂਟੇ ਨੂੰ ਪਾਣੀ ਦੇਣਾ, ਹੋਰ ਸਾਫ਼ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ 'ਚ ਚੱਕਰ ਲਾਉਂਦੇ ਰਹਿੰਦੇ ਨੇ।
ਇਹ ਫਸਟ ਟਾਈਮ ਚੋਰੀ ਹੋਈ?
ਹਾਂਜੀ, ਇਹ ਤੋਂ 15 ਕੁ ਸਾਲ ਜਾਂ 14 ਕੁ ਸਾਲ ਪਹਿਲਾਂ ਚੋਰੀ ਹੁੰਦੀ ਸੀ, ਜਿੱਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਜਾਂ ਔਰ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਉਹਨਾਂ।
DVR ਨਾਲ ਲੈ ਕੇ ਕੈਮਰੇ?
DVR ਨਾਲ ਲੈ ਕੇ ਕੈਮਰੇ।
ਕਿੰਨੇ ਕੈਮਰੇ ਚੋਰੀ ਹੋਏ ਨੇ?
ਸਾਡੇ ਕੋਲ 8 ਕੈਮਰੇ ਲੱਗੇ ਹੋਏ ਨੇ ਸਕੂਲ ਦੇ ਵਿੱਚ।
ਸਾਰੇ ਹੀ ਕੱਢ ਲਏ?
ਨਹੀਂ, ਕੈਮਰੇ ਨਹੀਂ ਲੈ ਕੇ ਗਏ, ਇਕੱਲਾ DVR ਲੈ ਗਏ, ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ।
ਆਪਣੇ ਸੰਬੰਧਿਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ?
ਬਸ ਉਹਨਾਂ ਨੂੰ ਜਾਣਕਾਰੀ ਅਸੀਂ ਦੇ ਰਹੇ ਹਾਂ, ਰਿਟਨ ਐਪਲੀਕੇਸ਼ਨ ਲਿਖ ਰਹੇ ਹਾਂ, ਰਿਟਨ ਇਨਫੋਰਮੇਸ਼ਨ ਉਹਨਾਂ ਨੂੰ ਦੇ ਦਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੈਂ ਮੁੱਖ ਅਧਿਆਪਕ ਪਿਛਲੇ ਸਾਲ ਸਤੰਬਰ 'ਚ ਜੁਆਇਨ ਕੀਤਾ ਉਰੇ ਬਤੌਰ ਮੁੱਖ ਅਧਿਆਪਕ।
ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ?
ਸਵੇਰੇ ਜਦ 6:40 ਤੇ ਸੇਵਾਦਾਰ ਆਏ ਤਾਂ ਪਤਾ ਲੱਗਿਆ ਕਿ ਚੋਰੀ ਹੋ ਗਈ। ਇਹਨਾਂ ਨੇ ਸਾਰਾ ਲੋਕ ਵਗੈਰਾ ਟੁੱਟੇ ਦੇਖੇ। ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ, ਸਾਡੇ ਮੇਰੇ ਸਬੋਰਡੀਨੇਟ ਨੇ ਜਿਹੜੇ, ਇਹਨਾਂ ਨੂੰ ਤੇ ਮੈਨੂੰ ਇੰਟੀਮੇਟ ਕੀਤਾ। ਆ ਕੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਅਧਿਆਪਕਾਂ ਨੇ ਜਦ 112 ਤੇ ਫੋਨ ਕਰਤਾ ਕਿ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ।
ਕਿੰਨੇ ਕੁ ਦਾ ਸਮਾਨ ਔਰ ਕੀ ਕੀ ਚੋਰੀ ਹੋਇਆ ਜੀ?
ਲਗਭਗ ਸਾਡੇ ਦੋ LED sound system ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀਗੇ, ਇਹ ਚੋਰੀ ਹੋ ਗਏ ਤੇ ਉਹਦੀ ਕੈਮਰੇ ਦੀ DVR ਤੇ ਫਰੀਜ਼ਰ ਦੀ ਮੋਟਰ ਸੀ, ਇਹ ਚੋਰੀ ਹੋ ਗਿਆ ਤੇ ਲਗਭਗ 1.25 ਲੱਖ 1.5 ਲੱਖ ਦਾ ਸਮਾਨ ਹੈ।
ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ?
ਸਾਨੂੰ ਸਵੇਰੇ 7 ਵਜੇ ਸੂਚਨਾ ਮਿਲ ਗਈ ਸੀ।
ਤੁਸੀਂ ਤੁਰੰਤ ਆ ਗਏ, ਇੱਥੇ ਪਹੁੰਚੇ?
ਹਾਂਜੀ, ਤੁਰੰਤ ਪਹੁੰਚ ਗਏ ਸੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂਜੀ, ਪੁਲਿਸ ਨੂੰ 112 ਤੇ ਜੇ ਸੂਚਿਤ ਕਰਤਾ ਸੀ, ਉਹ ਵਿਜ਼ਿਟ ਕਰ ਗਏ ਨੇ। ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਨੇ।
ਕੀ ਇੱਥੇ ਕੋਈ ਚੌਕੀਦਾਰ ਤੈਨਾਤ ਨਹੀਂ ਹੁੰਦੇ?
ਨਹੀਂ, ਰਾਤ ਦਾ ਚੌਂਕੀਦਾਰ ਕੋਈ ਨਹੀਂ ਤੈਨਾਤ।
ਇਹ ਸਾਰੇ ਹੀ ਸਕੂਲਾਂ 'ਚੋਂ ਨਹੀਂ ਹੈਗੇ ਜਾਂ ਤੁਹਾਡੇ ਸਕੂਲ 'ਚੋਂ ਨਹੀਂ ਹੈਗੇ?
ਇਹ ਪ੍ਰਾਇਮਰੀ ਸਕੂਲ 'ਚ ਕਿਸੇ 'ਚ ਵੀ ਨਹੀਂ ਹੈ।
ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ, ਦੇਖ ਰੇਖ ਕੌਣ ਕਰਦਾ ਵਾ ਛੁੱਟੀਆਂ ਦੇ ਵਿੱਚ?
ਦੇਖ ਰਹੇ ਕਿ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ, ਉਹਨਾਂ ਦਾ ਇੱਕ ਡਿਊਟੀ ਹੈ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ। ਇਹ ਫਿਰ ਸੇਵਾਦਾਰ ਚਲੋ ਇਹਨਾਂ ਨੂੰ ਇਹ ਕਹਤਾ ਸੀ ਵੀ ਤੁਸੀਂ ਪਾਣੀ ਪਾ ਦਿਓ, ਪਲਾਂਟਸ ਲੱਗੇ ਨੇ, ਇਹ ਦਿਨ ਦੇ ਸਮੇਂ ਪਾ ਕੇ ਪਾਣੀ ਪਾ ਕੇ ਚਲੇ ਜਾਂਦੇ ਸੀ।